Virtual health care appointment ਦੌਰਾਨ ਤੁਹਾਡੀ ਪ੍ਰਾਈਵੇਸੀ ਅਤੇ ਸਹਿਮਤੀ। ਆਪਣੇ ਘਰ ਵਿੱਚ ਹੀ ਹੈਲਥ ਕੇਅਰ ਅਪੁਆਇੰਟਮੈਂਟ ਲਈ ਵਰਚੁਅਲ ਹੈਲਥ ਕੇਅਰ ਇੱਕ ਸੌਖਾ ਢੰਗ ਹੈ, ਪਰ ਤੁਹਾਡੀ ਮਰਜ਼ੀ ਬਾਰੇ ਜਾਣਨਾ ਜ਼ਰੂਰੀ ਹੈ ਕਿ ਤੁਹਾਡੀ ਡਾਕਟਰੀ ਜਾਣਕਾਰੀ ਤੇ ਗੱਲਬਾਤ ਨੂੰ ਪ੍ਰਾਈਵੇਟ ਤੇ ਗੁਪਤ ਕਿਵੇਂ ਰੱਖਿਆ ਜਾ ਸਕੇ। ਤੁਹਾਨੂੰ ਅਤੇ ਤੁਹਾਡੇ ਸਿਹਤ ਪ੍ਰਦਾਨਕਰਤਾ ਨੂੰ ਤੁਹਾਡੀਆਂ ਅਪੁਆਇੰਟਮੈਂਟਾਂ ਬਾਰੇ ਤੁਹਾਡੀ ਮਰਜ਼ੀ ਅਤੇ ਅਜਿਹੀ ਚੋਣ ਕਰਨੀ ਜਿਹੜੀ ਤੁਹਾਡੇ ਦੋਹਾਂ ਲਈ ਵਾਜਬ ਹੋਵੇ ਬਾਰੇ ਪਤਾ ਲਾਉਣਾ ਚਾਹੀਦਾ ਹੈ। ਤੁਹਾਡੀ ਚੋਣ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਅਪੁਆਇੰਟਮੈਂਟ ਦਾ ਮਹੱਤਵ ਕੀ ਹੈ, ਤੁਹਾਡੀ ਡਾਕਟਰੀ ਸਥਿਤੀ ਕੈਸੀ ਹੈ ਅਤੇ ਤੁਹਾਡੀ ਦੋਵਾਂ ਲਈ ਟੈਕਨੋਲੋਜੀ ਉਪਲਬਧ ਹੈ। ਮਿਸਾਲ ਵਜੋਂ, ਸੰਭਵ ਹੈ ਕਿ ਵੀਡੀਓ ਕਾਲ ਦੀ ਬਜਾਏ ਟੈਲੀਫੋਨ ਕਾਲ ਨਾਲ ਤੁਹਾਨੂੰ ਵੱਧ ਸੌਖ ਮਹਿਸੂਸ ਹੁੰਦੀ ਹੋਵੇ, ਜਾਂ ਤੁਸੀਂ ਆਪਣੇ ਡਾਕਟਰ ਨੂੰ ਸਕਰੀਨ ਉੱਤੇ ਵੇਖਣਾ ਚਾਹੁੰਦੇ ਹੋਵੋ। ਤੁਹਾਡਾ ਡਾਕਟਰ ਵੀ ਤੁਹਾਨੂੰ ਜ਼ਾਤੀ ਤੌਰ ਤੇ ਵੇਖਣਾ ਚਾਹੁੰਦਾ ਹੋਵੇ। ਜ਼ਰੂਰੀ ਹੈ ਕਿ ਤੁਸੀਂ ਅਤੇ ਤੁਹਾਡਾ ਡਾਕਟਰ ਅਪੁਆਇੰਟਮੈਂਟ ਨਾਲ ਸੌਖ ਮਹਿਸੂਸ ਕਰਦੇ ਹੋਵੋ ਅਤੇ ਤੁਸੀਂ ਮਹਿਸੂਸ ਕਰਦੇ ਹੋਵੋ ਕਿ ਤੁਹਾਡੀ ਪਸੰਦ ਦਾ ਆਦਰ ਕੀਤਾ ਜਾਂਦਾ ਹੈ। ਆਪਣੀ ਅਪੁਆਇੰਟਮੈਂਟ ਤੇ ਇਕੱਲਿਆਂ ਜਾਣ ਦੀ ਜਾਂ ਆਪਣੇ ਨਾਲ ਕਿਸੇ ਹੋਰ ਵਿਅਕਤੀ, ਜਿਵੇਂ ਕਿ ਪਰਿਵਾਰ ਦੇ ਕਿਸੇ ਮੈਂਬਰ ਜਾਂ ਦੋਸਤ ਨੂੰ ਸ਼ਾਮਿਲ ਕਰਨ ਦੀ ਖੁੱਲ੍ਹ ਹੁੰਦੀ ਹੈ। ਜੇ ਤੁਸੀਂ ਨਵੀਂ ਟੈਕਨੋਲੋਜੀ ਦੀ ਵਰਤੋਂ ਕਰ ਰਹੇ ਹੋਵੋ ਤਾਂ ਚੰਗੀ ਗੱਲ ਹੈ ਕਿ ਅਪੁਆਇੰਟਮੈਂਟ ਲਈ ਜਾਣ ਤੋਂ ਪਹਿਲਾਂ ਤੁਸੀਂ ਉਸ ਟੈਕਨੋਲੋਜੀ ਦਾ ਅਭਿਆਸ ਕਰ ਲਓ। ਕਈ ਸਿਹਤਮੰਦ ਸੰਭਾਲ ਪ੍ਰਦਾਨਕਰਤਾ ਟੈਕਨੋਲੋਜੀ ਬਾਰੇ ਮਦਦ ਮੁਹੱਈਆ ਕਰਦੇ ਹਨ ਅਤੇ ਅਪੁਆਇੰਟਮੈਂਟ ਤੋਂ ਪਹਿਲਾਂ ਸਮੱਸਿਆਵਾਂ ਹੱਲ ਕਰ ਸਕਦੇ ਹਨ ਜਾਂ ਪ੍ਰਸ਼ਨ ਦੇ ਉੱਤਰ ਮੁਹੱਈਆ ਕਰ ਸਕਦੇ ਹਨ। ਆਨਲਾਈਨ ਸ਼ਾਪਿੰਗ ਵਾਂਗ ਯਕੀਨੀ ਬਣਾਓ ਕਿ ਤੁਹਾਡੀ ਡਾਕਟਰੀ ਜਾਣਕਾਰੀ ਗੁਪਤ ਅਤੇ ਸੁਰੱਖਿਅਤ ਰੱਖੀ ਗਈ ਹੈ। ਕੁਝ ਗੁਰ ਦਿੱਤੇ ਜਾਂਦੇ ਹਨ। ਯਕੀਨੀ ਬਣਾਓ ਕਿ ਤੁਸੀਂ ਅਜਿਹੀ ਪ੍ਰਾਈਵੇਟ ਜਗ੍ਹਾ ਵਿਖੇ ਹੋ ਜਿੱਥੇ ਤੁਹਾਨੂੰ ਕੋਈ ਚੋਰੀ-ਚੋਰੀ ਸੁਣ ਨਾ ਸਕਦਾ ਹੋਵੇ। ਜੇ ਤੁਹਾਡੇ ਨਾਲ ਕੋਈ ਵਿਅਕਤੀ ਹੈ ਤਾਂ ਯਕੀਨੀ ਬਣਾਓ ਕਿ ਉਹ ਅਜਿਹਾ ਹੈ ਜਿਸ ਉੱਤੇ ਤੁਸੀਂ ਜਾਣਕਾਰੀ ਬਾਰੇ ਭਰੋਸਾ ਕਰ ਸਕਦੇ ਹੋਵੋ। ਜੇ ਸੰਭਵ ਹੋਵੇ ਤਾਂ ਆਪਣੇ ਜੰਤਰ ਦੀ ਵਰਤੋਂ ਕਰੋ। ਜੇ ਤੁਸੀਂ ਜੰਤਰ ਉਧਾਰ ਲੈ ਕੇ ਵਰਤਦੇ ਹੋ, ਮਿਸਾਲ ਵਜੋਂ ਲਾਇਬ੍ਰੇਰੀ ਜਾਂ ਪਰਿਵਾਰਕ ਮੈਂਬਰ ਤੋਂ ਲੈ ਕੇ ਲੈਪਟਾਪ ਵਰਤਦੇ ਹੋ, ਤਾਂ ਯਕੀਨੀ ਬਣਾਓ ਕਿ ਜੰਤਰ ਵਾਪਸ ਕਰਨ ਤੋਂ ਪਹਿਲਾਂ ਆਪਣੀ ਜਾਣਕਾਰੀ ਡਿਲੀਟ ਕਰ ਲਓ। ਲਾਇਬ੍ਰੇਰੀਆਂ ਇਹ ਯਕੀਨੀ ਬਣਾਉਣ ਲਈ ਚੈੱਕ ਕਰਦੀਆਂ ਹਨ ਕਿ ਵਾਪਸ ਕਰਨ ਤੋਂ ਪਹਿਲਾਂ ਤੁਹਾਡੀ ਜਾਣਕਾਰੀ ਡਿਲੀਟ ਕਰ ਦਿੱਤੀ ਗਈ ਹੈ। ਅਪੁਆਇੰਟਮੈਂਟ ਤੋਂ ਪਹਿਲਾਂ ਤੁਹਾਡਾ ਸਿਹਤ ਸੰਭਾਲ ਪ੍ਰਦਾਨਕਰਤਾ ਪ੍ਰਾਈਵੇਸੀ ਅਤੇ ਗੁਪਤਤਾ ਬਾਰੇ ਗੱਲਬਾਤ ਕਰ ਸਕਦਾ ਹੈ ਅਤੇ ਕੀ ਤੁਹਾਡੀ ਸਹਿਮਤੀ ਹੈ ਬਾਰੇ ਪੁੱਛ ਸਕਦਾ ਹੈ, ਦੂਜੇ ਸ਼ਬਦਾਂ ਵਿੱਚ, ਕਿ ਤੁਹਾਡੇ ਲਈ ਅਪੁਆਇੰਟਮੈਂਟ ਜਾਰੀ ਰੱਖਣੀ ਠੀਕ ਹੈ।
ਉਹਨਾਂ ਨੂੰ ਵੀ ਅਜਿਹੀ ਪ੍ਰਾਈਵੇਟ ਜਗ੍ਹਾ ਹੋਣਾ ਚਾਹੀਦਾ ਹੈ ਜਿੱਥੇ ਉਹਨਾਂ ਨੂੰ ਕੋਈ ਹੋਰ ਸੁਣ ਜਾਂ ਵੇਖ ਨਾ ਸਕਦਾ ਹੋਵੇ। ਜੇ ਕੋਈ ਵਿਅਕਤੀ ਤੁਹਾਡੇ ਨਾਲ ਹੋਵੇ ਤਾਂ ਤੁਹਾਡੇ ਸਿਹਤ ਸੰਭਾਲ ਪ੍ਰਦਾਨਕਰਤੇ ਨੂੰ ਤੁਹਾਡੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਡੀ ਸਹਿਮਤੀ ਲੈਣੀ ਚਾਹੀਦੀ ਹੈ। ਤੁਹਾਡੀ ਪਸੰਦ ਅਤੇ ਤੁਹਾਡੀ ਪ੍ਰਾਈਵੇਸੀ ਸਿਹਤ ਸੰਭਾਲ ਅਪੁਆਇੰਟਮੈਂਟਾਂ ਦੇ ਅਹਿਮ ਭਾਗ ਹਨ ਅਤੇ ਵਿਸ਼ੇਸ਼ ਕਰਕੇ ਵਰਚੂਅਲ ਹੈਲਥਕੇਅਰ ਅਪੁਆਇੰਟਮੈਂਟ ਦੌਰਾਨ। ਯਕੀਨੀ ਬਣਾਓ ਕਿ ਤੁਸੀਂ ਅਜਿਹੀ ਸੰਭਾਲ ਹਾਸਲ ਕਰਦੇ ਹੋਵੋ ਜਿਹੜੀ ਤੁਹਾਡੇ ਲਈ ਉਚਿਤ ਹੋਵੇ।